ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਹੋਊਂਗਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦਾ ਇਹ ਮੇਰਾ ਪਹਿਲਾ ਬਲੌਗ ਆ ਤੇ ਇਹ 'ਚ ਮੈਂ ਤੁਹਾਨੂੰ ਦੱਸੂੰਗਾ ਵੀ security guard ਦੇ ਬਾਰੇ, security guard ਕੀ ਕੁਛ ਕਰਦਾ, ਕੀ ਉਹਦੀ ਡਿਊਟੀ ਆ, ਉਹਨੇ ਕਿੱਦਾਂ ਡਿਊਟੀ ਕਰਨੀ ਆ ਤੇ ਕੀ ਗੱਲਬਾਤ ਆ। ਕਈ ਹਾਂ ਵਿੱਚ ਮੇਰੇ ਵਰਗੇ ਵੀ ਹੁੰਦੇ ਆ ਜਿਹੜੇ ਕਹਿੰਦੇ ਆ ਵੀ ਗਾਰਡ ਦੀ ਨੌਕਰੀ ਨਹੀਂ ਕਰਨੀ, ਉਹਨਾਂ ਨੂੰ ਸ਼ਰਮ ਮਹਿਸੂਸ ਹੁੰਦੀ ਆ ਵੀ ਵਰਦੀ ਪਾ ਕੇ ਯਾਰ ਵੀ ਖੜ੍ਹਨਾ, ਲੋਕਾਂ ਨੂੰ ਗੇਟ ਖੋਲ੍ਹਣਾ। ਪਰ ਉਹਨਾਂ ਨੂੰ ਇਹ ਨਹੀਂ ਨਾ ਪਤਾ ਜਿਹੜੀ ਇਹ ਗਾਰਡ ਦੀ ਨੌਕਰੀ ਆ, ਸਭ ਤੋਂ ਵਧੀਆ ਨੌਕਰੀ ਆ। ਕੋਈ ਵਜ਼ਨ ਨਹੀਂ ਚੱਕਣਾ, ਕੋਈ ਕੁਛ ਨਹੀਂ, ਕਿਸੇ ਦੀ ਗੱਲਬਾਤ ਨਹੀਂ ਗੀ। ਸਭ ਤੋਂ ਵਧੀਆ ਲੱਗੀ ਮੈਨੂੰ ਖੁਦ ਨੂੰ। ਇਹ ਫੀਲ ਹੁੰਦਾ ਸੀਗਾ ਵੀ ਮੈਂ ਕਦੇ ਇਹ ਵਰਦੀ ਪਾਉਣੀ ਨਹੀਂ। ਮੈਂ 2 ਸਾਲ ਘਰੇ ਬੈਠਾ ਰਿਹਾ ਇਹੀ ਗੱਲ ਪਿੱਛੇ। 2 ਸਾਲ ਘਰੇ ਬੈਠ ਕੇ ਫਿਰ ਮੈਨੂੰ ਫੀਲ ਹੋਇਆ ਵੀ ਹਾਂ ਚਲੋ ਇੱਕ ਵਾਰੀ ਕਰਕੇ ਦੇਖ ਲੈਂਦੇ ਹਾਂ। ਵਿਆਹ ਹੋਇਆ, ਵਿਆਹ ਤੋਂ ਬਾਅਦ ਕਰਨੀ ਪੈ ਗਈ, ਕੀਤੀ ਆ, ਜੁਆਇਨ ਹੋਇਆ ਇਹਨਾਂ 'ਚ, ਗਾਰਡ ਦੀ ਨੌਕਰੀ 'ਚ। ਵਧੀਆ ਲੱਗਿਆ, ਠੀਕ ਆ ਯਾਰ, ਸਭ ਤੋਂ ਵਧੀਆ ਵਾ। ਸਿੱਧੀ ਜਿਹੀ ਗੱਲ, ਕਿਸੇ ਨੂੰ ਕੁਛ ਨਹੀਂ ਕਹਿਣਾ, ਨਾ ਕੋਈ ਗੱਲਬਾਤ ਆ। ਚਲੋ ਠੀਕ ਆ ਜੀ, ਇਹ ਇੱਥੋਂ ਸ਼ੁਰੂ ਹੋ ਗਿਆ ਆਪਣਾ ਬਲੌਗ। ਤੇ ਆਹ ਲੱਗੇ ਨੇ ਕੈਮਰੇ, ਕੈਮਰੇ ਦੀ ਸਕਰੀਨ 'ਤੇ ਨੌ ਆ ਰਹੇ ਆ, ਪਰ ਦੇਖੋ ਦੋ ਹੀ ਰਹੇ ਆ, ਉਹ ਦੋਨੇ ਵੀ ਰਿਕਾਰਡ ਨਹੀਂ ਹੋ ਰਹੇ। ਤੇ ਆਹ ਪਏ ਨੇ ਪੱਖੇ, ਇਹ ਨੇ ਪੱਖਾ ਵੰਡ ਸਮਾਰੋਹ 'ਚ ਵੰਡੇ ਜਾਣੇ ਆ। ਉਸ ਤੋਂ ਬਾਅਦ ਵੰਡ ਕੇ ਦੇਖਾਂਗੇ ਕੀ ਕਰਦੇ, ਕਿਉਂਕਿ ਸਿਆਲਾਂ ਦੇ ਵਿੱਚ ਪੱਖੇ ਦਿੰਦੇ ਆ। ਮੇਰਾ ਸਕੂਲ ਮਹਾਨ। ਇਹ ਆ ਜਨਰੇਟਰ ਰੂਮ ਆ। ਇੱਕ ਜਨਰੇਟਰ ਚੱਲਦਾ, ਚਾਰ ਜਨਰੇਟਰ ਹੋਰ ਪਏ ਨੇ। ਵੱਡਾ ਜਨਰੇਟਰ ਅਲੱਗ ਪਿਆ ਵਾ, ਪਰ ਉਹ ਨਹੀਂ ਚਲਾਉਣਾ ਆਪਾਂ। ਤੇ ਇਸ ਤੋਂ ਬਾਅਦ ਗੱਡੀ ਦੀਆਂ ਐਂਟਰੀਆਂ ਹੋ ਰਹੀਆਂ ਨੇ। ਗੱਡੀ ਦੀ ਐਂਟਰੀ ਕਰਨ ਤੋਂ ਬਾਅਦ ਸਿਰਫ ਯਾਰ ਇੱਕ ਆਹੀ ਕੰਮ ਆ ਵੀ ਗੱਡੀ ਦੀ ਐਂਟਰੀ ਵਗੈਰਾ ਕਰਨੀ ਆ। ਗੱਡੀਆਂ ਦੀ ਐਂਟਰੀ, ਜਿਹੜੇ ਬਾਹਰੋਂ ਕੋਈ ਆਉਂਦਾ ਸਟਾਫ ਨੂੰ ਮਿਲਣ, ਉਹਨਾਂ ਦੀ ਐਂਟਰੀ ਕਰਨੀ ਆ, ਹੋਰ ਤਾਂ ਕੁਛ ਨਹੀਂ ਕਰਨਾ। ਆਹ ਵਿਊ ਚੈੱਕ ਕਰੋ ਤੁਸੀਂ, ਸਵੇਰ ਟਾਈਮ ਦਾ ਵਿਊ, ਕਿਉਂ ਆਉਂਦੀ ਹੈ ਨਾ ਮੋਹਾਲੀ ਦੀ ਯਾਦ। ਕੋਰਾ ਚੱਲ ਰਿਹਾ, ਬਰਫ਼ ਪੈ ਰਹੀ ਆ, ਠੰਡ ਸਵੇਰ ਦੇ ਟਾਈਮ ਇੰਨੀ ਹੁੰਦੀ ਆ, ਪੁੱਛੋ ਨਾ। ਹੁਣ ਸਕੂਲ ਦਾ ਟਾਈਮ ਹੋ ਗਿਆ, ਬੱਸਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ ਆਪਣੀਆਂ, ਬੱਸਾਂ ਆਈ ਜਾਂਦੀਆਂ ਨੇ। ਬਸ ਆਹੀ ਕੰਮ ਆ, ਬੱਸਾਂ ਨੋਟ ਕਰਨੀਆਂ ਨੇ। ਜਦੋਂ ਜਿੰਨੇ ਟਾਈਮ 'ਤੇ ਕੋਈ ਬੱਸ ਆਉਂਦੀ ਆ, ਜਸਟ ਸਿਰਫ ਉਹ ਇੱਕ ਬੱਸ ਨੋਟ ਕਰਨੀ ਆ। ਬੱਸਾਂ ਨੋਟ ਕਰਨ ਤੋਂ ਬਾਅਦ ਕਰਨਾ ਕੁਛ ਵੀ ਨਹੀਂ ਇਹਨਾਂ ਨਾਲ, ਨਾ ਗੇਟ ਖੋਲ੍ਹਣਾ ਇਹਨਾਂ ਲਈ, ਨਾ ਕੁਛ ਹੋਰ ਆ। ਪਰਲੇ ਗੇਟ 'ਤੇ ਬੰਦੇ ਹੈਗੇ ਆ, ਉਹ ਗਾਰਡ ਦੂਜਾ ਵਾ, ਉਹ ਗਾਰਡ ਨਹੀਂ ਗਾ ਵੈਸੇ, ਉਹ ਮਾਲੀ ਆ ਸਕੂਲ ਦਾ, ਅਤੇ ਉਹ ਗਾਰਡ ਵੀ ਕਰਦਾ ਵਾ ਕਈ ਵਾਰੀ। ਅਤੇ ਉਸ ਤੋਂ ਬਾਅਦ ਉਹਨੇ ਗੇਟ ਖੋਲ੍ਹਣਾ, ਉਹੀ ਬੰਦ ਕਰੂਗਾ ਉੱਧਰਲਾ। ਆਪਾਂ ਇਕੱਲਾ ਮੇਨ ਗੇਟ 'ਤੇ ਆਪਣੀ ਡਿਊਟੀ ਆ। ਬੱਸਾਂ ਆਈ ਜਾ ਰਹੀਆਂ ਨੇ, ਆਪਾਂ ਉਹਨਾਂ ਦੀ ਐਂਟਰੀ ਪਾਈ ਜਾ ਰਹੇ ਹਾਂ। ਬੱਸਾਂ ਆਈ ਜਾ ਰਹੀਆਂ ਨੇ, ਐਂਟਰੀ ਪਾਈ ਜਾ ਰਹੇ ਹਾਂ। ਇਹ ਤਾਂ ਉਹੀ ਗੱਲ ਹੋ ਗਈ, ਜੱਜ ਸਾਹਿਬ, तारीख पे तारीख, तारीख पे तारीख, तारीख के तारीख। अरे तारीख के बाद मिला क्या हमको? अरे बाबा, कुछ भी नहीं रे। ਚਲੋ ਜੀ, ਚਾਹ ਚੂਹ ਪੀਤੀ। ਚਾਹ ਪੀਣ ਤੋਂ ਬਾਅਦ ਫਿਰ ਬੱਸਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਆਹ ਕੀ, ਚਾਹ ਆਪਾਂ ਦੁਬਾਰਾ ਪੀਣ ਲੱਗ ਗਏ। ਚਲੋ ਕੋਈ ਗੱਲ ਨਹੀਂ, ਪਹਿਲੀ ਵੀਡੀਓ ਆ, ਇੰਨਾ ਕੁ ਤਾਂ ਮਾਫ ਹੋ ਹੀ ਸਕਦਾ ਪਹਿਲੀ ਵੀਡੀਓ 'ਚ, ਕਿਉਂਕਿ ਕਦੇ ਬਣਾਈ ਨਹੀਂ ਗੀ, ਨਾ ਐਡਿਟ ਕਰਨ ਦਾ ਮੈਨੂੰ ਕੋਈ ਐਕਸਪੀਰੀਅੰਸ ਆ।
ਸਿਰਫ ਵੀਡੀਓ ਬਾਰੇ ਬਣਾਉਣੀ ਆਉਂਦੀ ਆ, ਫੋਟੋ ਨਹੀਂ। ਮੈਂ ਤਾਂ ਈਵਨ ਕਿ ਕਦੇ ਆਪਦੀਆਂ ਫੋਟੋਆਂ ਵੀ ਨਹੀਂ ਖਿੱਚੀਆਂ, ਕਿਉਂਕਿ ਫੇਸ ਬਾਹਲਾ ਸੋਹਣਾ ਨਹੀਂ ਗਾ। ਆਹ ਦੇਖੋ, ਤੁਹਾਡਾ ਭਰਾ ਇੱਥੇ ਪਹੁੰਚ ਦਿੰਦਾ ਹੋਇਆ। ਅੱਖਾਂ ਬਿੱਲੀਆਂ ਨੇ ਪਰ ਦਿਖਦੀਆਂ ਹੈ ਨਹੀਂ ਗੀਆਂ, ਦਿਖਦੀਆਂ ਕਾਲੀਆਂ ਨੇ। ਸ਼ਕਲ ਦੇਖ ਲਓ ਕਿਹੋ ਜਿਹੀ ਆ। ਚਲੋ ਜਿਹੋ ਜਿਹੀ ਵੀ ਹੈਗੀ ਆ, ਬਹੁਤ ਵਧੀਆ ਵਾ। ਇਹ ਵੀ ਕਿਸੇ ਦੇ ਕਹਿਣ 'ਤੇ ਆਹ ਸਰੂਪ 'ਚ ਆਏ ਆ, ਨਹੀਂ ਤਾਂ ਪਹਿਲਾਂ ਮੋਨੇ ਹੁੰਦੇ ਸੀ, ਵਧੀਆ ਲੱਗਦੇ ਹੁੰਦੇ ਸੀ। ਉਦੋਂ ਬਹੁਤ ਕੁਛ ਕੀਤਾ, ਚਲੋ ਮੋਨੇ ਸੀਗੇ। ਚਲੋ ਆਹ ਦੇਖੋ, ਹੁਣ ਸਕੂਲ ਦੀ ਗਰਾਊਂਡ ਦਿਖਾ ਰਿਹਾ ਤੁਹਾਨੂੰ। ਇਹ ਆ ਗਰਾਊਂਡ ਘੱਟ, ਬਾਸਕਟਬਾਲ ਗਰਾਊਂਡ ਘੱਟ ਆ ਇਹ, ਅਤੇ ਸਕੇਟਿੰਗ ਗਰਾਊਂਡ ਜ਼ਿਆਦਾ ਆ। ਇੱਥੇ ਮਾਰਨਿੰਗ ਟਾਈਮ ਸਕੇਟਿੰਗ ਕਰਦੇ ਨੇ ਜਵਾਕ ਹੁੰਦੇ ਆ, ਉਹਨਾਂ ਦਾ ਪੀਰੀਅਡ ਹੁੰਦਾ ਸਕੇਟਿੰਗ ਦਾ, ਉਹ ਸਕੇਟਿੰਗ ਕਰੀ ਜਾਂਦੇ ਨੇ। ਆਹ ਪਾਰਕ ਆ, ਪਾਰਕਾਂ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਨੇ। ਅਤੇ ਇੱਕ ਗੱਲ ਜ਼ਰੂਰ ਆ, ਸਕੂਲ ਦੇ ਵਿੱਚ ਗਰੀਨਰੀ ਇੰਨੀ ਜ਼ਿਆਦਾ ਆ, ਲੇਕਿਨ ਉਹਦੀ ਸੰਭਾਲ ਲਈ ਸਿਰਫ ਇੱਕ ਮਾਲੀ ਆ। ਆਹ ਸਾਡਾ ਬੰਦਾ ਬਾਈ ਜੀ ਜਾਂਦਾ ਹੋਇਆ ਡਰਾਈਵਰ ਘਰ ਨੂੰ, ਆਪਦੇ ਖੁਸ਼ੀ ਖੁਸ਼ੀ ਆਪਦੇ ਘਰ ਨੂੰ ਜਾ ਰਿਹਾ ਵਾ। ਅਤੇ ਇਸ ਤੋਂ ਬਾਅਦ ਆਪਾਂ ਕਰਨਾ ਕੀ ਆ, ਸਿਰਫ ਇੱਕ ਇਹਨਾਂ ਦੀ ਐਂਟਰੀ ਕਰਨੀ ਆ, ਜਿਹੜੇ ਬੰਦੇ ਜਾ ਰਹੇ ਨੇ ਇਹਨਾਂ ਦਾ ਆਊਟ ਟਾਈਮ ਨੋਟ ਕਰਨਾ। ਆਊਟ ਟਾਈਮ ਨੋਟ ਕਰਨ ਤੋਂ ਬਾਅਦ ਕੋਈ ਕੰਮ ਨਹੀਂ, ਵਿਚਾਲੇ ਕੰਮ ਹੁੰਦਾ ਵਾ। ਜੇ ਕੋਈ ਆ ਗਿਆ, ਕੋਈ ਸਟਾਫ ਨੂੰ ਮਿਲਣਾ, ਪ੍ਰਿੰਸੀਪਲ ਮੈਮ ਨੂੰ ਮਿਲਣਾ, ਉਹਨਾਂ ਦੀ ਐਂਟਰੀ ਕਰ ਲਈਦੀ ਆ, ਨਹੀਂ ਆਰਾਮ ਨਾਲ ਬੈਠੇ ਰਹੋ। ਅਤੇ ਹੁਣ ਆਹ ਜਿੰਨੇ ਵੀ ਬੰਦੇ ਜਾ ਰਹੇ ਨੇ ਉਹਨਾਂ ਦੀ ਐਂਟਰੀ ਕਰਨੀ ਆ। ਸਕੂਲ 'ਚ 25 ਬੱਸਾਂ ਨੇ, 25 ਬੱਸਾਂ ਦੇ ਵਿੱਚੋਂ 4 ਬੱਸਾਂ ਸਕੂਲ ਦੀਆਂ ਨੇ, ਬਾਕੀ 21 ਬੱਸਾਂ ਪ੍ਰਾਈਵੇਟ ਨੇ। 21 ਬੱਸਾਂ ਪ੍ਰਾਈਵੇਟ ਨੇ, ਉਹ ਬਾਹਰੋਂ ਹੀ ਆਉਂਦੀਆਂ ਨੇ, ਬਾਹਰ ਹੀ ਚਲੇ ਜਾਂਦੀਆਂ। ਸਿਰਫ 4 ਬੱਸਾਂ ਆਉਂਦੀਆਂ ਨੇ ਸਕੂਲ ਦੀਆਂ, ਜਿਨ੍ਹਾਂ ਦੀ ਐਂਟਰੀ ਕਰਨੀ ਹੁੰਦੀ ਆ, ਉਹ ਵੀ ਐਂਟਰੀ ਕਰ ਲਈਦੀ ਆ। ਇੱਥੇ ਡੀਜ਼ਲ ਲਈ ਇੱਕ ਬੰਦਾ ਰੱਖਿਆ ਹੋਇਆ, ਜਨਰੇਟਰ ਜਦੋਂ ਜਨਰੇਟਰ ਦਾ ਆਪ ਹੀ ਚਲਾਉਣਾ ਹੁੰਦਾ ਸੀ, ਜਨਰੇਟਰ ਚਲਾਈਦਾ ਵਾ, ਉਹ ਟਾਈਮ ਨੋਟ ਕਰ ਲਈਦਾ, ਜਦੋਂ ਬੰਦ ਕਰਨਾ ਉਹ ਟਾਈਮ ਨੋਟ ਕਰ ਲਈਦਾ। ਅਤੇ ਜਿਹੜਾ ਤੇਲ ਪਾਣੀ ਹੁੰਦਾ ਇਹਦਾ, ਉਹ ਇੱਕ ਬੰਦਾ ਸਪੈਸ਼ਲ ਰੱਖਿਆ ਹੋਇਆ, ਸਿਰਫ ਉਹ ਦੇਖਦਾ ਹੁੰਦਾ, ਉਹਨੇ ਦੇਖਣਾ ਹੁੰਦਾ। ਆਪਾਂ ਜਸਟ ਨਾ ਰਜਿਸਟਰ 'ਤੇ ਲਿਖਣਾ ਹੁੰਦਾ ਵੀ ਹਾਂਜੀ ਇੰਨੇ ਟਾਈਮ ਜਨਰੇਟਰ ਇੰਨੇ ਤੋਂ ਚਲਾਇਆ, ਇੰਨੇ ਵਜੇ ਬੰਦ ਕੀਤਾ ਅਤੇ ਇੰਨਾ ਟੋਟਲ ਟਾਈਮ ਚੱਲਿਆ। ਬਾਕੀ ਉਹ ਬੰਦਾ ਆਊਗਾ, ਉਹਨੇ ਆ ਕੇ ਚੈੱਕ ਕਰਨਾ ਵੀ ਹਾਂ ਇੰਨਾ ਇਹ 'ਚ ਤੇਲ ਆ, ਉਹਨੇ ਉਹ 'ਤੇ ਐਂਟਰੀ ਕਰਕੇ, ਐਂਟਰੀ ਕਰਨ ਤੋਂ ਬਾਅਦ ਉਹਨੇ ਆਪਦੇ ਸਾਈਨ ਵਗੈਰਾ ਕਰਨੇ ਆ, ਬਸ ਉਹਦਾ ਕੰਮ ਇਹੀ ਆ। ਜਾਂ ਉਹਨੇ ਆਹ ਸਕੂਲ ਦੇ ਬੈਨਰ ਵਗੈਰਾ ਹੋ ਗਏ, ਬਰਫੀਆਂ ਜਿਹੀਆਂ ਹੁੰਦੀਆਂ ਜਿਹੜੀਆਂ, ਉਹ ਲਾਉਣ ਚਲੇ ਜਾਂਦੇ ਨੇ। ਬੱਸ ਦੇ ਵਿੱਚ ਜਾਂਦੇ ਨੇ 2-2 3-3 ਘੰਟੇ ਪਤਾ ਨਹੀਂ ਕੀ ਕਰੀ ਜਾਂਦੇ ਹੁੰਦੇ ਉੱਥੇ, ਲਾਉਂਦੇ ਵੀ ਆ ਕਿ ਗੇੜੇ ਦੇ ਕੇ ਮੁੜ ਆਉਂਦੇ ਆ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ। ਜਿੰਨੀਆਂ ਲੈ ਕੇ ਜਾਂਦੇ ਆ ਉਨੀਆਂ ਹੀ ਫਿਰ ਵਾਪਸ ਮੋੜ ਲਿਆਉਂਦੇ ਆ, ਐਂ ਨਹੀਂ ਪਤਾ ਲੱਗਦਾ ਕਿੰਨੀਆਂ ਕੁ ਨੇ ਕਿੰਨੀਆਂ ਨਹੀਂ। ਅਤੇ ਚਲੋ ਕੋਈ ਗੱਲ ਨਹੀਂ, ਠੀਕ ਆ। ਅਤੇ ਆਹ ਆਪਣੇ ਬਾਈ ਜੀ ਮੇਰੇ ਰਿਲੀਵਰ, ਰਾਤ ਵਾਲੇ ਗਾਰਡ। ਇਹ ਬਾਈ ਦੀ ਇੱਕ ਖਾਸੀਅਤ ਆ, ਇਹ ਬਾਈ 5:15, 5:30 ਨੂੰ ਆ ਜਾਂਦਾ। ਡਿਊਟੀ ਟਾਈਮ ਹੈਗਾ ਸਾਡਾ ਮਾਰਨਿੰਗ ਦੇ 6 ਵਜੇ ਤੋਂ ਲੈ ਕੇ ਈਵਨਿੰਗ ਦੇ 6 ਵਜੇ ਤੱਕ। ਅਤੇ ਇੱਧਰੋਂ ਯਾਰ ਉਨੀ ਡਿਊਟੀ 'ਤੇ ਕਿੰਨੇ ਵਜੇ ਪਹੁੰਚਦੇ ਆ? 6:30, 6:45, 7 ਵਜੇ। ਉੱਠਿਆ ਨਹੀਂ ਜਾਂਦਾ ਬ్రో, ਜਦ ਰਾਤਾਂ ਲੰਬੀਆਂ ਨੇ, ਠੰਡ ਹੁੰਦੀ ਹੈ ਤਾਂ ਨਹੀਂ ਉੱਠਿਆ ਜਾਂਦਾ। ਚਲੋ ਫਿਰ ਵੀ ਇਹ ਬਾਈ ਇੰਨਾ ਚੰਗਾ ਵਾ, ਇਹਨੇ ਮੈਨੂੰ ਕਦੇ ਕੁਛ ਨਹੀਂ ਕਿਹਾ ਵੀ ਹਾਂ ਤੂੰ ਲੇਟ ਆਉਣਾ ਯਾਰ ਜਾਂ ਨਹੀਂ, ਹੈ ਨਾ।
ਇਹਨੇ ਅੱਜ ਤੱਕ ਨਹੀਂ ਮੈਨੂੰ ਕਿਹਾ। ਹਾਂ, ਜਦੋਂ ਇਹਨੇ ਕਹਿਣਾ ਹੁੰਦਾ, ਜਾਣਾ ਹੁੰਦਾ ਕਿਤੇ ਜਾਂ ਆਉਣਾ ਹੁੰਦਾ, ਇਹ ਮੈਨੂੰ ਪਹਿਲਾਂ ਕਹਿ ਦਿੰਦਾ ਵੀ ਹਾਂ ਬਾਈ, ਮੈਂ ਲੇਟ ਆਊਂਗਾ। ਆਹ ਦੇਖੋ ਚੋਰੀ ਦੇ ਸ਼ਲਗਮ। ਕਹਿੰਦੇ ਹੁੰਦੇ ਆ ਨਾ, ਫ੍ਰੀ ਵਾਲੀ ਚੀਜ਼ ਸਵਾਦ ਬਹੁਤ ਲੱਗਦੀ ਆ। ਆਹ ਦੇਖੋ, ਤੁਹਾਡਾ ਭਰਾ ਜਾ ਰਿਹਾ ਹੁਣ ਘਰ ਨੂੰ ਚੋਰੀ ਕਰਕੇ ਇੱਕ ਖੇਤ ਦੇ ਵਿੱਚੋਂ ਕਿਸੇ ਦੇ। ਇਹ ਸ਼ਲਗਮ ਚੋਰੀ ਵਾਲੇ ਨੇ। ਚਲੋ ਘਰੇ ਜਾ ਕੇ ਇਹਨਾਂ ਦੀ ਸਬਜ਼ੀ ਬਣਾਵਾਂਗੇ। ਇਹ ਵੈਸੇ ਤੋੜ ਕੇ ਮੈਂ ਆਪਦੇ ਜਵਾਕ ਲਈ ਲੈ ਕੇ ਆਇਆ ਸੀਗਾ, ਮੇਰੇ ਗੁੱਗੂ ਲਈ। ਅਤੇ ਹੁਣ ਆਪਾਂ ਘਰ ਪਹੁੰਚ ਗਏ ਹਾਂ, ਘਰ ਨਹੀਂ, ਗਲੀ ਦੇ ਵਿੱਚ ਪਹੁੰਚ ਗਏ ਹਾਂ। ਅਤੇ ਹੁਣ ਹਲੇ ਘਰੇ ਜਾਣਾ ਵਾ, ਦੇਖਦੇ ਹਾਂ ਕੋਈ ਗੇਟ ਖੋਲ੍ਹੂਗਾ ਜਾਂ ਆਪ ਹੀ ਉਤਰ ਕੇ ਜਾਣਾ ਪੈਣਾ ਵਾ। Sorry for the camera angle, ਗਲਤ ਹੋ ਗਿਆ ਥੋੜ੍ਹਾ ਜਿਹਾ, ਘੁਮਾਇਆ ਗਿਆ ਜ਼ਿਆਦਾ। ਚਲੋ ਕੋਈ ਗੱਲ ਨਹੀਂ, ਸੈੱਟ ਆ ਗਿਆ, ਆ ਗਿਆ, ਆ ਗਈ, ਆ ਗਈ, ਆ ਗਈ ਰੇਂਜ ਕੈਮਰੇ ਦੀ, ਆ ਗਈ, ਆ ਗਈ। ਉਹਦੇ ਲਈ ਸੌਰੀ ਯਾਰ, ਰੇਂਜ ਉੱਡ ਗਈ ਸੀਗੀ। ਅਤੇ ਚਲੋ ਠੀਕ ਆ, ਧੰਨਵਾਦ ਤੁਹਾਡਾ ਬਹੁਤ ਬਹੁਤ ਮੇਰੀ ਵੀਡੀਓ ਦੇਖਣ ਲਈ ਹੈ।